ਕਈਆਂ ਲੋਕਾਂ ਨੂੰ ਗੱਲ ਚੁਭੇਗੀ। ਅੱਛਾ, ਲੋਕੀ ਤੇ ਜਾ ਕੇ ਉੱਥੇ ਮੂਹਰੇ ਬੈਠਦੇ ਨੇ ਨਾ ਦਰਬਾਰ ਤੇ, ਬਾਬਿਆਂ ਦੇ ਮੂਹਰੇ ਬੈਠੇ ਹੁੰਦੇ। ਮੈਂ ਉਹ ਬੰਦਾ ਆ ਜਿਹੜਾ ਇਹਨਾਂ ਦੇ ਪਿਛਲੇ ਕਮਰਿਆਂ ਵਿੱਚ ਜਾ ਕੇ ਬੈਠਦਾ ਹੁੰਦਾ ਸੀਗਾ ਤੇ ਸਾਡੇ ਸਾਹਮਣੇ ਬੀਬੀਆਂ ਤੇਲ ਮਲਦੀਆਂ ਹੁੰਦੀਆਂ ਸੀ ਢਿੱਡ ਤੇ ਪਾ ਪਾ ਕੇ ਉਹਨਾਂ ਦੇ ਤੇਲ।
ਬਹੁਤ ਲੋਕਾਂ ਨੂੰ ਚੁੱਭ ਜਾਣੀ ਇਹ ਗੱਲ ਤੁਹਾਡੀ।
ਚੁੱਭ ਜਾਵੇ ਭਾਜੀ, ਫਿਰ ਕੀ, ਆਪਾਂ ਤਾਂ ਸੱਚੀ ਗੱਲ ਕਰਨੀ ਹੈ। ਚੁੱਭਦੀ ਤੇ ਚੁੱਭਦੀ ਜਾਵੇ। ਚੱਲੀ। ਮੈਂ ਕਿਹਾ ਭਾਬੀ ਆਹ ਕੀ ਆ? ਕਹਿੰਦੀ ਡੋਲੂ। ਮੈਂ ਕਿਹਾ ਡੋਲੂ 'ਚ ਕਿੱਥੇ ਚੱਲੀ ਆ? ਕਿ ਫਲਾਨੇ ਬਾਬੇ ਕੋਲ ਚੱਲੀ। ਮੈਂ ਕਿਹਾ ਇਹਦੇ ਵਿੱਚ ਕੀ ਆ? ਕਿ ਤੇਲ ਆ। ਮੈਂ ਕਿਹਾ ਤੇਲ ਕਰਨ ਬਾਬੇ ਦੇ ਚੜਾਉਣਾ? ਮੈਂ ਕਿਹਾ ਬਾਬਾ ਫਸ ਫਸ ਕੇ ਚੱਲਦਾ, ਬਾਬੇ ਨੂੰ ਤੇਲ ਦੇਣਾ। ਸੌਰੀ ਟੂ ਸੇ, ਪਰ ਇਹ ਸੱਚ ਹੈ, ਮੇਰੀਆਂ ਦੇਖੀਆਂ ਹੋਈਆਂ ਗੱਲਾਂ ਨੇ।
ਭਾਜੀ ਆਪਾਂ ਗੱਲ ਸ਼ੁਰੂ ਕਰਦੇ ਹਾਂ ਅੱਜ।
ਜੀ
ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਤੁਸੀਂ ਵੇਖਿਆ ਹੋਊਗਾ ਭਲੀ ਭਾਂਤੀ, ਹੈ ਨਾ, ਕਿ ਹੁਣ ਦਸੰਬਰ ਦਾ ਮਹੀਨਾ, ਤੁਹਾਨੂੰ ਪਤਾ ਹੈ ਕਿ ਹਰ ਸਾਲ ਇਹ ਤਕਰੀਬਨ ਗੱਲ ਉੱਠਦੀ ਹੀ ਉੱਠਦੀ ਹੁੰਦੀ ਹੈ, ਕਿਉਂਕਿ ਇਸ ਟਾਈਮ ਜਿਹੜਾ ਕ੍ਰਿਸਚਨਾਂ ਦਾ ਹੁੰਦਾ, ਤੁਹਾਨੂੰ ਪਤਾ ਕਿ ਤੁਸੀਂ ਕੈਨੇਡਾ ਰਹਿੰਦੇ ਹੋ, ਵੈਸੇ ਵੀ ਤੁਸੀਂ ਸ਼ੁਰੂ ਤੋਂ ਦੇਖ ਹੀ ਰਹੇ ਹੋ ਮਾਹੌਲ ਕਿ ਕ੍ਰਿਸਮਸ ਦਾ ਟਾਈਮ ਹੈ।
ਜੀ ਜੀ ਬਿਲਕੁਲ ਜੀ
ਤੇ ਦੂਜੇ ਪਾਸੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਇਸ ਟਾਈਮ ਸ਼ਹੀਦੀ ਦਿਹਾੜੇ ਹੁੰਦੇ ਆ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਹੁੰਦੇ ਆ ਇਸ ਟਾਈਮ।
ਬਿਲਕੁਲ। ਹੂੰ
ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੇ ਇਸ਼ੂਜ਼ ਖੜ੍ਹੇ ਹੁੰਦੇ ਆ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ। ਤੇ ਹੁਣ ਫੇਰ ਇਸ ਟਾਈਮ ਚੱਲ ਰਿਹਾ, ਨਿਹੰਗ ਸਿੰਘਾਂ ਨੇ ਈਵਨ ਕਿ ਕੁਝ ਪਾਸਟਰਾਂ ਦੇ ਨਾਲ ਬੈਠ ਕੇ ਮੀਟਿੰਗ ਵੀ ਕਰੀ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਆਪਣਾ ਕ੍ਰਿਸਮਸ ਢੋਲ ਧਮੱਕੇ ਨਾਲ ਨਾ ਮਨਾਇਆ ਕਰੋ, ਕਿਉਂਕਿ ਇਸ ਟਾਈਮ ਸਾਡੇ ਸ਼ਹੀਦੀ ਦਿਨ ਜਿਹੜੇ ਚੱਲ ਰਹੇ ਹੁੰਦੇ ਆ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਭਾਜੀ ਤੁਸੀਂ ਕੀ ਕਹਿੰਦੇ ਹੋ, ਤੁਸੀਂ ਕੀ ਸੋਚਦੇ ਹੋ?
ਸਤੀ ਸਾਹਿਬ, ਬੜਾ ਸੈਂਸਿਟਿਵ ਮਾਮਲਾ ਵੀ ਹੈ ਔਰ ਬੜਾ ਕਲੀਅਰ ਮਾਮਲਾ ਵੀ ਹੈ ਕਿ ਦੇਖੋ, ਅਸੀਂ ਕਿਸੇ ਵੀ ਧਰਮ ਨੂੰ ਅਸੀਂ ਰੋਕ ਨਹੀਂ ਸਕਦੇ ਕਿ ਤੂੰ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਜਾਂ ਆਹ ਕਰ ਤੇ ਉਹ ਕਰ, ਹੈ ਨਾ? ਕਿਸੇ ਨੂੰ ਵੀ ਅਸੀਂ ਰੋਕ ਨਹੀਂ ਸਕਦੇ। ਤੇ ਦੇਖੋ, ਅਸੀਂ ਮੈਂ ਕੈਨੇਡਾ ਵਿੱਚ ਆ, ਇੱਥੇ ਵੀ ਸਾਡੀ ਸਿੱਖ ਕਮਿਊਨਿਟੀ ਕਿੰਨੀ ਆ, ਅਰਬਾਂ ਖਰਬਾਂ ਲੋਕੀ ਬਾਹਰ ਬੈਠੇ ਨੇ।
ਹੂੰ
ਸਾਡੇ ਇੱਥੇ ਲੱਖਾਂ ਲੋਕੀ, ਜੇ ਇਕੱਲੇ ਟੋਰਾਂਟੋ ਦੀ ਗੱਲ ਕਰਾਂ ਤੇ ਇੱਥੇ ਵੀ ਲੱਖਾਂ ਸਾਡੇ ਪੰਜਾਬੀ ਸਰਦਾਰ ਔਰ ਪਤਾ ਨਹੀਂ ਕਿੰਨੇ ਗੁਰਦੁਆਰਾ ਸਾਹਿਬ ਨੇ। ਅਸੀਂ ਵੀ ਸ਼ਹੀਦੀ ਦਿਨਾਂ ਵਿੱਚ ਜੋ ਕੁਛ ਰੀਤੀ ਰਿਵਾਜ ਹੁੰਦੇ ਨੇ ਉਸ ਤਰੀਕੇ ਨਾਲ ਕਰਦੇ ਆ, ਹੈ ਨਾ?
ਜੀ
ਤੇ ਕਿਉਂਕਿ ਇਹ ਦੇਖੋ, ਸਾਡੇ ਆਲੇ ਦੁਆਲੇ ਇੱਥੇ ਕ੍ਰਿਸਚਨ ਇਹ ਕੰਟਰੀਆਂ ਨੇ ਤੇ ਗੋਰਿਆਂ ਦੀਆਂ ਕੰਟਰੀਆਂ, ਤੇ ਇਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਆਪਣਾ ਤਿਉਹਾਰ ਮਨਾਉਂਦੇ ਨੇ, ਪਰ ਇੱਥੇ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਇਹਨਾਂ ਦਾ ਮੇਨ ਫੈਸਟੀਵਲ ਹੈ ਭਾਜੀ ਕ੍ਰਿਸਮਸ।
ਬਿਲਕੁਲ ਜੀ, ਮੇਨ ਫੈਸਟੀਵਲ ਇਹਨਾਂ ਦਾ, ਤੇ ਇੱਥੇ ਕੋਈ ਇਹੋ ਜਿਹਾ ਨਹੀਂ ਕਿਹਾ ਜਾਂਦਾ ਕਿ ਅਸੀਂ ਹੁਣ ਜੇ ਜੇ ਅਸੀਂ ਗੋਰਿਆਂ ਨੂੰ ਥੋੜ੍ਹਾ ਅਸੀਂ ਕਹਿ ਸਕਦੇ, ਇੱਥੇ ਵੀ ਨਹੀਂ ਕਹਿ ਸਕਦੇ ਵੀ ਤੁਸੀਂ ਆਪਣਾ ਵੀ ਸਾਡੇ ਸ਼ਹੀਦੀ ਦਿਨ ਹੁੰਦੇ ਨੇ ਉਦੋਂ ਸਾਡੇ ਸਾਹਿਬਜ਼ਾਦਿਆਂ ਦੇ ਤੇ ਤੁਸੀਂ ਇਹ ਨਾ ਮਨਾਓ। ਦੇਖੋ, ਕਈ ਵਾਰੀ ਇਹ ਹੁੰਦਾ ਕਿ ਜਦੋਂ ਸਾਡੇ ਖੁਸ਼ੀਆਂ ਦੇ ਦਿਨ ਹੁੰਦੇ ਨੇ ਸਾਡੇ ਸਿੱਖਾਂ ਦੇ, ਤਾਂ ਉਹਨਾਂ ਦੇ ਵੀ ਕਿਸੇ ਹੋਰ ਕਮਿਊਨਿਟੀ ਦੇ, ਇਕੱਲੇ ਕ੍ਰਿਸਚਨ ਭਾਈਚਾਰੇ ਦੀ ਨਹੀਂ ਮੈਂ ਗੱਲ ਕਰਦਾ, ਕਿਸੇ ਵੀ ਹੋਰ ਕਮਿਊਨਿਟੀ ਦਾ ਹੋ ਸਕਦਾ ਕਿ ਸਾਡੀਆਂ ਖੁਸ਼ੀਆਂ ਦੇ ਤਿਉਹਾਰਾਂ ਵੇਲੇ ਉਹਨਾਂ ਦੇ ਕੋਈ ਉਦਾਸ ਦਿਨ ਹੋਣ, ਹੈ ਨਾ? ਫਿਰ ਉਹ ਸਾਨੂੰ ਕੱਲ੍ਹ ਨੂੰ ਉਹ ਵੀ ਸਾਨੂੰ ਕਹਿਣਗੇ ਵੀ ਤੁਸੀਂ ਕਿੱਦਾਂ ਮਨਾ ਸਕਦੇ ਹੋ, ਹੈ ਨਾ?
ਹੂੰ
ਦੇਖੋ, ਉਹਨਾਂ ਨੂੰ ਉਹਨਾਂ ਨੇ ਆਪਣੇ ਤਰੀਕੇ ਨਾਲ ਮਨਾਉਣਾ ਸੀ, ਕਿਸੇ ਨੂੰ ਨਹੀਂ ਰੋਕ ਸਕਦੇ।
ਹੂੰ
ਪਰ ਹਾਂ, ਜੇ ਕੋਈ ਤੁਹਾਡੇ ਗੁਰਦੁਆਰਾ ਸਾਹਿਬ ਦੇ ਮੂਹਰੇ ਆ ਕੇ ਜਾਂ ਤੁਹਾਡੇ ਘਰਾਂ ਦੇ ਮੂਹਰੇ ਆ ਕੇ ਸਿੱਖਾਂ ਦੇ ਜਾਣ ਬੁੱਝ ਕੇ ਭੰਗੜੇ ਪਾਵੇ, ਢੋਲ ਵਜਾਵੇ, ਇਹ ਬਹੁਤ ਗਲਤ ਗੱਲ ਆ
ਉਸ ਚੀਜ਼ ਤੇ ਜ਼ਰੂਰ ਐਕਸ਼ਨ ਲੈਣਾ ਚਾਹੀਦਾ।
ਜੀ।
ਬਿਲਕੁਲ ਸਹੀ ਗੱਲ ਕਹੀ ਤੁਸੀਂ ਭਾਜੀ, ਕਿਉਂਕਿ ਮੈਂ ਵੀ ਇਹੀ ਸੋਚਦਾ, ਮੇਰਾ ਪਰਸਨਲ ਤੌਰ ਤੇ ਵਿਚਾਰ ਵੀ ਇਹੀ ਹੈ ਕਿ ਚਲੋ ਠੀਕ ਹੈ, ਮੈਂ ਇਸ ਗੱਲ ਦੇ ਵਿੱਚ ਵਿਰੋਧ ਵੀ ਨਹੀਂ ਕਰਦਾ ਆਪਣੇ ਧਰਮ ਦਾ, ਕਿਉਂਕਿ ਅਸੀਂ ਵੀ ਸਰਦਾਰ ਹੈ ਨਾ, ਸਿੱਖ ਫੈਮਿਲੀ 'ਚੋਂ ਬਿਲੋਂਗ ਕਰਦੇ ਹਾਂ ਅਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਉਂਦੇ ਹਾਂ, ਅਤੇ ਸਾਡੇ ਲਈ ਇਹ ਦਿਨ ਕਿੰਨੇ ਮਹੱਤਤਾ ਰੱਖਦੇ ਹਾਂ ਅਸੀਂ ਜਾਣਦੇ ਹਾਂ ਬਹੁਤ ਚੰਗੀ ਤਰ੍ਹਾਂ।
ਲੈਣਾ ਚਾਹੀਦਾ। ਹਾਂਜੀ ਜੀ ਬਿਲਕੁਲ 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 ਹੂੰ ਜੀ।
ਪਰ ਪਰਸਨਲੀ ਤੌਰ 'ਤੇ ਆਪਾਂ ਕਿਸੇ ਬੰਦੇ ਨੂੰ ਰੋਕੀਏ ਟੋਕੀਏ ਉਹਨਾਂ ਦੀ ਚੀਜ਼ਾਂ ਕਰਨ ਤੋਂ, ਉਹ ਚੀਜ਼ ਸ਼ਾਇਦ ਗਲਤ ਹੈ।
ਬਿਲਕੁਲ ਸੱਤੀ ਸਾਹਿਬ, ਇਹ ਇੱਦਾਂ ਰੋਕ ਸਕਦੇ ਨਹੀਂ। ਤੁਸੀਂ ਸੰਵਿਧਾਨ ਪੜ੍ਹ ਕੇ ਦੇਖਣ ਨਾ, ਸੰਵਿਧਾਨ ਦੇ ਵਿੱਚ ਇਹ ਵੀ ਕਿ ਹਰ ਕੌਮ ਨੂੰ, ਹਰ ਮਜ਼ਹਬ ਨੂੰ ਆਪੋ ਆਪਣੇ ਤਿਉਹਾਰ ਮਨਾਉਣ ਦਾ ਉਹਨਾਂ ਦਾ ਹੱਕ ਉਹਨਾਂ ਨੂੰ ਮਿਲੇ ਹੋਏ ਨੇ, ਹਨਾ। ਤੇ ਉਹਨਾਂ ਦਾ ਹੁਣ ਹੁਣ ਉਹਨਾਂ ਦਾ ਕਸੂਰ ਥੋੜ੍ਹਾ ਆ, ਨਾ ਤਾਂ ਸਿੱਖੀ ਧਰਮ ਦੇ ਵਿੱਚ ਇਹਨਾਂ ਦਾ ਕਸੂਰ ਆ ਸਾਡੇ ਸਿੱਖਾਂ ਦਾ ਹੀ ਕਿ ਉਹਨਾਂ ਦਿਨਾਂ ਵਿੱਚ ਸ਼ਹੀਦੀ ਦਿਨ ਆਉਂਦੇ ਨੇ, ਤੇ ਨਾ ਹੀ ਕ੍ਰਿਸਚਨਾਂ ਦਾ ਕੋਈ ਹੈਗਾ ਦੋਸ਼ ਉਹਦੇ ਵਿੱਚ ਕਿ ਕਿਉਂਕਿ ਇਹ ਜਿਹੜਾ ਕ੍ਰਿਸਮਸ ਇਹ ਤਾਂ ਹਰ ਸਾਲ ਹੀ ਹੁੰਦਾ ਨਾ। ਤੁਸੀਂ ਸਟਾਰਟਿੰਗ ਵਿੱਚ ਇੱਕ ਗੱਲ ਕਹੀ ਸੀ ਕਿ ਸਾਲ ਬਾਅਦ ਇਹ ਫਿਰ ਸਿਲਸਿਲਾ ਜਿਹਾ ਸ਼ੁਰੂ ਹੋ ਜਾਂਦਾ। ਦੇਖੋ, ਦੂਸਰੀ ਗੱਲ ਹੈ ਕਿ ਸਾਨੂੰ ਸਾਲ ਬਾਅਦ ਹੀ ਕਿਉਂ ਚੇਤਾ ਆਉਂਦਾ ਇਹਨਾਂ ਚੀਜ਼ਾਂ ਦਾ?
ਹੂੰ
ਪੂਰੇ ਸਾਲ ਵਿੱਚ ਜੇ ਕੋਈ ਵਿਚਾਰ ਵਟਾਂਦਰਾ ਕਰਨਾ ਵੀ ਆ ਤੇ ਪੂਰੇ ਸਾਲ ਵਿੱਚ ਬੈਠ ਕੇ ਉਹਨਾਂ ਕਮਿਊਨਿਟੀਆਂ ਦੇ ਨਾਲ ਕਿਉਂ ਨਹੀਂ ਵਿਚਾਰ ਵਟਾਂਦਰਾ ਕੁਛ ਕੀਤਾ ਜਾਂਦਾ, ਉਹਦੇ ਤੇ ਕੋਈ ਗੱਲ ਕੀਤੀ ਜਾਂਦੀ, ਕੋਈ ਬੈਠਕਾਂ ਹੁੰਦੀਆਂ?
ਬਿਲਕੁਲ,
ਸਾਨੂੰ ਸਾਲ ਬਾਅਦ ਹੀ ਕਿਉਂ ਚੇਤਾ ਆਉਂਦਾ? ਦੂਸਰੀ ਗੱਲ ਇਹ ਹੈ ਕਿ ਕਈਆਂ ਲੋਕਾਂ ਨੂੰ ਗੱਲ ਚੁਭੇਗੀ, ਅਸੀਂ ਬੇਸ਼ੱਕ ਸਾਡੇ ਸ਼ਹੀਦੀ ਦਿਨ ਹੋਣ, ਬੇਸ਼ੱਕ ਗੁਰਪੁਰਬ ਹੋਣ ਜਾਂ ਕੁਛ ਵੀ ਇਹੋ ਜਿਹਾ ਹੋਵੇ, ਸਾਨੂੰ ਉਦੋਂ ਹੀ ਚੇਤਾ ਆਉਂਦਾ ਜਦੋਂ ਉਹ ਟਾਈਮ ਆ ਜਾਂਦਾ। ਬੇਸ਼ੱਕ ਉਹ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੀ ਗੱਲ ਹੋਵੇ, ਉਸ ਕਤਲੇਆਮ ਦੀ ਵੀ ਗੱਲ ਹੋਵੇ, ਉਹ ਵੀ ਸਾਨੂੰ ਜੂਨ ਮਹੀਨੇ ਵਿੱਚ ਹੀ ਚੇਤਾ ਆਉਂਦਾ।
ਉਹ ਜੂਨ ਦੇ ਮਹੀਨੇ ਦੇ ਵਿੱਚ।
ਸਾਰਾ ਸਾਲ ਅਸੀਂ ਆਪਣੇ ਮਸਤੀਆਂ ਕਰਦੇ ਹਾਂ, ਆਪਣੇ ਰੰਗ ਰਲੀਆਂ ਮਨਾਉਂਦੇ ਹਾਂ, ਤੇ ਜਦੋਂ ਜੂਨ ਮਹੀਨਾ ਦਾ ਫਿਰ ਐਵੇਂ ਹੀ, ਉਹ ਵੀ ਸਿਰਫ ਸੋਸ਼ਲ ਮੀਡੀਆ ਤੇ ਬਸ ਅਸੀਂ ਉਦਾਸ ਜਿਹਾ ਪਾ ਦੇਣੇ, ਦਰਬਾਰ ਸਾਹਿਬ ਦੀ ਫੋਟੋ ਪਾ ਦੇਣੀ ਆ। ਤੇ ਹੁਣ ਵੀ ਜਿਹੜਾ ਜਿਹੜੇ ਸਾਹਿਬਜ਼ਾਦਿਆਂ ਦੀ ਵੀ ਜੇ ਗੱਲ ਕਰੀਏ, ਦੇਖੋ ਜਿਹੜੀ ਉਹਨਾਂ ਦੀ ਸ਼ਹਾਦਤ ਆ, ਓ ਹੋ ਹੋ ਤੋਬਾ ਭਾਜੀ, ਉਹ ਤੇ ਉੱਦਾਂ ਦੀ ਤਾਂ ਕੋਈ ਮਿਸਾਲ ਹੀ ਨਹੀਂ ਦੁਬਾਰਾ ਬਣ ਸਕਦੀ। ਜਦੋਂ ਮੈਂ ਚਾਰ ਸਾਹਿਬਜ਼ਾਦੇ ਵੀ ਮੈਂ ਵੀ ਕਿੰਨੀ ਵਾਰੀ ਵੇਖ ਲਈ ਵੀਡੀਓ ਰੋ ਰੋ ਕੇ ਭਾਜੀ, ਮੈਂ ਵੀਡੀਓ ਵੇਖੀ ਉਹ ਸਪੋਜ਼ ਕਰ ਕਰਕੇ, ਕਿਉਂਕਿ ਮੇਰੇ ਦਿਲ 'ਚੋਂ ਹੋ ਕੇ ਯਾਰ ਇੱਦਾਂ ਵੀ ਕਦੇ ਹੁੰਦਾ ਸੀਗਾ, ਮਤਲਬ ਇੱਕ ਪੂਰਾ ਪੂਰੇ ਦਾ ਪੂਰਾ ਪਰਿਵਾਰ ਹੀ ਵਾਰਤਾ ਕੌਮ ਤੋਂ, ਹਨਾ। ਉੱਦਾਂ ਦੀ ਤਾਂ ਕੋਈ ਗੱਲ ਨਹੀਂ, ਪਰ ਚੱਕਰ ਇਹ ਹੈ ਕਿ ਉਹਨਾਂ ਨੇ ਤਾਂ ਵਾਰ ਦਿੱਤੇ ਸੀਗੇ। ਅਸੀਂ ਉਹਨਾਂ ਨੂੰ ਕਿੰਨਾ ਕੁ ਯਾਦ ਕਰਦੇ ਹਾਂ? ਸਿਰਫ ਸਾਲ ਬਾਅਦ ਹੀ ਅਸੀਂ ਯਾਦ ਕਰਦੇ ਹਾਂ, ਪੂਰਾ ਸਾਲ ਅਸੀਂ ਵੀ ਯਾਦ ਨਹੀਂ ਕਰਦੇ। ਔਰ ਜਿਹੜੇ ਆਮ ਲੋਕੀ ਉਹ ਵੀ ਸੋਸ਼ਲ ਮੀਡੀਆ ਤੇ, ਤੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਤੇ ਗੱਲ ਹੀ ਛੱਡ ਦਿਓ, ਉਹਨਾਂ ਨੇ ਤਾਂ ਬਸ ਵੋਟਾਂ ਹੀ ਬਣਾਉਣੀਆਂ ਨੇ। ਉਹਨਾਂ ਨੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੇ ਵੀ ਵੋਟਾਂ ਬਣਾਉਣੀਆਂ, ਤੁਸੀਂ ਦੇਖ ਲਿਓ ਹਰ ਸਾਲ ਹੀ ਇੱਦਾਂ ਹੁੰਦਾ। ਸੋ ਇਹ ਹੈ ਕਿ ਜਿਹੜੀ ਗੱਲ ਚੱਲ ਰਹੀ ਹੈ ਕਿ ਕ੍ਰਿਸਚਨਾਂ ਨੇ ਆਪਣਾ ਨਹੀਂ ਮਨਾਉਣਾ, ਉਹਨਾਂ ਨੂੰ ਰੋਕਣਾ ਮੇਰੇ ਹਿਸਾਬ ਨਾਲ ਬਹੁਤ ਗਲਤ ਆ।
ਹੂੰ
ਹਾਂ, ਇਹ ਹੋ ਸਕਦਾ ਕਿ ਤੁਹਾਡੇ ਘਰ ਦੇ ਮੂਹਰੇ ਕਿ ਆ ਕੇ ਕੋਈ ਭੰਗੜੇ ਸ਼ੰਗੜੇ ਪਾਉਣ, ਜਾਣ ਕੇ ਕੋਈ ਆ ਕੇ ਚੁੰਡੀਆਂ ਵੱਢੇ, ਉਹਨੂੰ ਤਾਂ ਫਿਰ ਸਬਕ ਸਿਖਾਉਣਾ ਹੀ ਪੈਂਦਾ। ਬਾਕੀ ਉਹਨਾਂ ਨੂੰ ਜੀ ਜੀ
ਪਰ ਭਾਜੀ ਮੈਨੂੰ ਹੁਣ ਇਹ ਲੱਗਣ ਲੱਗ ਗਿਆ, ਇਹ ਚੀਜ਼ ਜਿਹੜੀ ਹੈਗੀ ਹੈ ਨਾ, ਇਹ ਉਦੋਂ ਤੋਂ ਹੋਰ ਜ਼ਿਆਦਾ ਹੋਣ ਲੱਗ ਗਈ ਜਦੋਂ ਤੋਂ ਇਹ ਧਰਮ ਕਨਵਰਜਨ ਵਾਲਾ ਕੰਮ ਆ ਗਿਆ ਹੈ ਨਾ।
ਹੂੰ
ਤੁਸੀਂ ਸੁਣਦੇ ਹੋਵੋਗੇ, ਦੇਖਦੇ ਹੋਵੋਗੇ ਵੀਡੀਓਜ਼ ਵੀ ਕਿ ਜਿਹੜੇ ਲੋਕ ਆਪਣਾ ਧਰਮ ਛੱਡ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾਈ ਜਾ ਰਹੇ ਆ, ਸ਼ਾਇਦ ਇਹ ਉਹਨਾਂ ਕਰਕੇ ਜ਼ਿਆਦਾ ਪੰਗੇ ਪੈ ਗਏ।
ਕਿਸੇ ਹੱਦ ਤੱਕ ਹੋ ਸਕਦਾ ਤੁਸੀਂ ਸਹੀ ਹੋਵੋ, ਪਰ ਮੈਂ ਅੱਗੇ ਵੀ ਇਸ ਟੌਪਿਕ ਤੇ ਇਕੱਲੇ ਨੇ ਇੱਕ ਵਾਰੀ ਗੱਲ ਕੀਤੀ ਸੀ, ਜਿਹੜਾ ਧਰਮ ਤਬਦੀਲੀ ਦਾ ਹੈਗਾ ਚੱਕਰ ਭਾਜੀ। ਇਹ ਦੇਖੋ, ਅਸੀਂ ਨਾ ਜਿਹੜੀਆਂ ਕੁਛ ਨਿਹੰਗ ਜਥੇਬੰਦੀਆਂ ਨੇ, ਮੈਂ ਸਾਰੇ ਨਹੀਂ ਕਹਿੰਦਾ ਮਾੜੇ ਨੇ, ਪਰ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੇ ਰੋਟੀ ਰੋਜ਼ੀ ਚਲਾਇਆ ਹੋਇਆ ਭਾਜੀ, ਬਰਛੇ ਫੜ ਕੇ ਬਸ ਨੀਲੇ ਕੱਪੜੇ ਪਹਿਰਾਵਾ ਪਾ ਕੇ ਬਰਛੇ ਫੜੇ, ਹਰ ਜਗ੍ਹਾ ਜਾ ਕੇ ਹਲ ਲਾਲਾ ਕਰ ਦਿੰਦੇ ਨੇ। ਤੁਸੀਂ ਤੁਹਾਨੂੰ ਪਤਾ ਪਿਛਲੇ ਸਾਲ ਕਿੱਦਾਂ ਉਹਨਾਂ ਦੇ ਜਾ ਕੇ ਕੁਰਸੀਆਂ ਤੋੜੀਆਂ, ਪੰਡਾਲ ਤੋੜ ਦਿੱਤੇ, ਅੱਗਾਂ ਜਿਹੀਆਂ ਲਾ ਦਿੱਤੀਆਂ, ਤੁਹਾਨੂੰ ਪਤਾ ਯਾਦ ਹੋਏਗਾ ਹੈ ਨਾ। ਤੇ ਉਹ ਉਹ ਅਸੀਂ ਅਸੀਂ ਇਹ ਅਸੀਂ ਜਾ ਕੇ ਧਾਵੇ ਬੋਲਦੇ ਹਾਂ, ਪਰ ਕਿਸੇ ਨੇ ਵੀ ਇੰਨੀ ਹਿੰਮਤ ਨਹੀਂ ਕੀਤੀ, ਨਾ ਐਸ ਜੀ ਪੀ ਸੀ ਵਾਲਿਆਂ ਨੇ, ਨਾ ਕਿਸੇ ਹੋਰ ਜਥੇਬੰਦੀਆਂ ਨੇ, ਨਾ ਨਿਹੰਗ ਜਥੇਬੰਦੀਆਂ ਨੇ, ਜਿਹੜੇ ਉੱਧਰ ਜਾਂਦੇ ਨੇ ਉਹਨਾਂ ਧਰਮਾਂ ਦੇ ਵਿੱਚ, ਕਦੇ ਉਹਨਾਂ ਨੂੰ ਬੈਠ ਕੇ ਪੁੱਛਿਆ ਵੀ ਉਹ ਕਿਹੜੀ ਗੱਲ ਆ ਜਿਹੜੀ ਸਾਡੇ ਸਿੱਖੀ ਦੇ ਵਿੱਚ ਤੁਹਾਨੂੰ ਨਹੀਂ ਮਿਲ ਸਕੀ, ਸੁੱਖ ਸਹੂਲਤਾਂ ਹੋਣ ਜਾਂ ਪਰਿਵਾਰ ਦੀਆਂ ਕੋਈ ਪ੍ਰੋਬਲਮ ਹੋਣ, ਕੋਈ ਸਿਹਤ ਸੰਬੰਧੀ ਹੋਣ, ਕਿਸੇ ਵੀ ਤਰ੍ਹਾਂ ਦੀਆਂ ਪ੍ਰੋਬਲਮ, ਮਤਲਬ ਉਹ ਕਿਹੜੀ ਚੀਜ਼ ਆ ਕਿ ਜਿਹੜੀ ਇੱਥੋਂ ਨਹੀਂ ਮਿਲੀ ਤੁਹਾਨੂੰ ਉੱਥੋਂ ਮਿਲਦੀ ਆ, ਤੇ ਉਹ ਚੀਜ਼ ਤੁਹਾਨੂੰ ਅਸੀਂ ਦੇਵਾਂਗੇ, ਅਸੀਂ ਉਹਦੇ ਤੇ ਕੰਮ ਕਰਨਾ ਚਾਹੁੰਦੇ ਆ। ਇਸ ਕਰਕੇ ਤੁਹਾਨੂੰ ਪੁੱਛ ਰਹੇ ਵੀ ਜਿਹੜੀਆਂ ਕਮੀਆਂ ਸਾਡੇ ਵਿੱਚ ਨੇ ਉਹਨਾਂ ਕਮੀਆਂ ਨੂੰ ਦੂਰ ਕਰੀਏ। ਨਹੀਂ ਤੇ ਮੈਨੂੰ ਲੱਗਦਾ ਨਹੀਂ ਕਿ ਧਰਮ ਬਦਲਣਾ ਕਿਸੇ ਨੂੰ ਵੀ ਦਿਲ ਕਰਦਾ ਹੋਵੇਗਾ, ਕੁਛ ਨਾ ਕੁਛ ਤੇ ਹੋਏਗਾ ਨਾ, ਕਿਉਂਕਿ ਇਹ ਵੀ ਸੁਣਨ ਵਿੱਚ ਆਉਂਦਾ ਆ। ਅੱਜ ਮੈਂ ਸੋਚਦਾ ਸੀਗਾ ਕਿ ਅਸੀਂ ਇੱਕੀਵੀਂ ਸਦੀ ਵੀ ਪਾਰ ਕਰ ਗਏ ਹਾਂ, ਸੋਸ਼ਲ ਮੀਡੀਆ ਜ਼ਮਾਨਾ, ਸ਼ਾਇਦ ਜਾਤਾਂ ਪਾਤਾਂ ਦੇ ਚੱਕਰਾਂ ਚੋਂ ਨਿਕਲ ਗਏ ਹੋਵਾਂਗੇ, ਪਰ ਸੱਤੀ ਸਾਹਿਬ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਦਾ ਸੋਸ਼ਲ ਮੀਡੀਆ ਹੈ ਉਹ ਜ਼ਿਆਦਾ ਖਿਲਾਰੇ ਪੈ ਗਏ ਨੇ। ਬਹੁਤ ਸਾਰੇ ਜਗ੍ਹਾ ਤੇ ਅਜੇ ਵੀ ਜਿਹੜੇ ਛੋਟੇ ਧਰਮਾਂ ਦੇ ਲੋਕ ਨੇ, ਨੀਵੀਂ ਜਾਤੀ ਮੈਂ ਕਹਿੰਦਾ ਨਹੀਂ ਹੁੰਦਾ, ਪਰ ਕੀ ਕਹੀਏ, ਕਹਿਣਾ ਪੈਂਦਾ ਲੋਕਾਂ ਨੂੰ ਸਮਝਾਉਣ ਵਾਸਤੇ, ਨੀਵੀਆਂ ਉੱਚੀਆਂ ਜਾਤਾਂ, ਮੈਨੂੰ ਤੇ ਪਤਾ ਨਹੀਂ ਉੱਚੀਆਂ ਜਾਤਾਂ ਵਾਲੇ ਖਰੇ ਹਿਮਾਲਿਆ ਪਰਬਤ ਤੇ ਰਹਿੰਦੇ ਆ ਜਾਂ ਨੀਵੀਆਂ ਜਾਤਾਂ ਵਾਲੇ ਖੂਹਾਂ 'ਚ ਰਹਿੰਦੇ ਆ, ਤੇ ਉਸੇ ਤੇ ਜ਼ਮੀਨ ਤੇ ਸਾਰੇ ਰਹਿੰਦੇ ਆ, ਪਰ ਫਿਰ ਵੀ ਵਿਤਕਰੇ ਜਿਹੇ ਕੀਤੇ ਜਾਂਦੇ ਨੇ।
ਹੂੰ
ਕਈਆਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਵੀ ਇਹ ਕਹਿੰਦੇ ਭਾਂਡੇ ਤੱਕ ਅਲੱਗ ਨੇ, ਉਹਨਾਂ ਦੇ ਬੈਠਣ ਦਾ ਸਿਲਸਿਲਾ ਸਾਰਾ ਅਲੱਗ ਆ, ਬਹੁਤ ਜਗ੍ਹਾ ਇਹੋ ਜਿਹਾ ਹੁੰਦਾ। ਤੇ ਫਿਰ ਜੇ ਇਹ ਜਿਹੜੀਆਂ ਕਮੀਆਂ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਪੁੱਛਦੇ ਕਿਉਂ ਨਹੀਂ ਬਿਠਾ ਕੇ ਕਦੇ, ਕੋਈ ਮੀਟਿੰਗ ਇਹੋ ਜਿਹੀਆਂ ਕਿਉਂ ਨਹੀਂ ਕਰਦੇ ਕਿ ਤੁਸੀਂ ਕਿਹੜੀ, ਉਹਦਾ ਕਾਰਨ ਦੱਸੋ ਕਿਹੜੀ ਗੱਲੋਂ ਤੁਸੀਂ ਦੂਜੇ ਧਰਮ ਦੇ ਵਿੱਚ ਜਾਂਦੇ ਹੋ। ਸਿਰਫ ਕ੍ਰਿਸਚਨ ਧਰਮ ਦੀ ਗੱਲ ਨਹੀਂ ਕਿ ਉੱਧਰ ਜਾਂਦੇ ਨੇ, ਡੇਰਿਆਂ ਤੇ ਕਿੰਨੀ ਦੁਨੀਆ ਜਾਣ ਲੱਗ ਪਈ ਆ। ਇਹ ਸਾਰਾ ਕੁਛ ਇੱਥੇ ਕੰਮ ਕਰਨਾ ਪਏਗਾ ਜੇ ਤੁਸੀਂ, ਕਿਉਂਕਿ ਕੁਛ ਹਾਂਜੀ
ਬਹੁਤ ਜ਼ਿਆਦਾ ਭਾਜੀ। ਮੈਂ ਕਹਿੰਦਾ ਭਾਜੀ ਜਿੰਨਾ ਜਿੰਨਾ ਇਹ ਪਖੰਡਵਾਦ ਪੰਜਾਬ ਦੇ ਵਿੱਚ ਵੱਧ ਗਿਆ, ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਕਿਸੇ ਹੋਰ ਕੰਟਰੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਹੋਣਗੀਆਂ।
ਭਾਜੀ ਕਿੱਥੇ ਇੱਥੇ ਮੈਂ ਕੈਨੇਡਾ, ਮੈਨੂੰ ਕਿੰਨੇ ਸਾਲਾਂ ਤੋਂ ਕੈਨੇਡੀਅਨ ਸਿਟੀਜ਼ਨ ਹਾਂ, ਮੈਂ ਸੁੱਖ ਨਾਲ ਇਹੋ ਜਿਹਾ ਬੰਦਾ ਆ, ਸ਼ੁਕਰ ਹੈ ਪਰਮਾਤਮਾ ਦਾ, ਮੈਂ ਵਰਲਡ ਟੂਰ ਬਹੁਤ ਕੀਤੇ, ਮੈਂ ਦੁਨੀਆ ਦੀ ਹਰ ਕੰਟਰੀ ਘੁੰਮਿਆ ਭਾਜੀ, ਕਿਤੇ ਵੀ ਨਹੀਂ ਇਹੋ ਜਿਹਾ ਹੈਗਾ। ਮਤਲਬ ਵਹਿਮ ਭਰਮ ਜਿਹੜੇ ਆ, ਮੈਂ ਕਹਿੰਦਾ ਸਾਡੇ ਤੇ ਕੁੱਟ-ਕੁੱਟ ਕੇ ਭਰੇ ਹੋਏ, ਅਸੀਂ ਵਾਤਾਵਰਨ ਖਰਾਬ ਕਰ ਲਿਆ। ਅੱਜ ਵੀ ਮੈਂ ਇੱਕ ਵੀਡੀਓ ਦੇਖ ਰਿਹਾ, ਦਰਿਆ ਦੇ ਵਿੱਚ ਸਿੱਟੀ ਜਾ ਰਹੇ ਨੇ ਸਵਾਹ, ਪਤਾ ਨਹੀਂ ਕੀ ਕੀ ਸਿੱਟੀ ਜਾ ਰਹੇ ਨੇ, ਉੱਥੇ ਮੂਰਤੀਆਂ ਸਿੱਟੀ ਜਾ ਰਹੇ ਨੇ, ਤੇ ਅਸੀਂ ਹੈਰਾਨ ਹੁੰਨੇ ਦੇਖ ਦੇਖ ਕੇ ਯਾਰ ਕਿਹੜੇ ਕਿਹੜੇ ਵਹਿਮਾਂ ਭਰਮਾਂ ਦੇ ਵਿੱਚ ਤੁਸੀਂ ਪਏ ਹੋਏ ਹੋ। ਤੇ ਮੁੰਡੇ ਦੇਣੇ, ਕੁੜੀਆਂ ਨਹੀਂ ਦੇਣੀਆਂ, ਤੁਸੀਂ ਦੇਖੋ ਕੁਦਰਤ ਨਾਲ ਕਿੱਦਾਂ ਖੇਡ ਰਹੇ। ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀ, ਬਾਬਾ ਕੋਈ ਅਖੇ ਕਹਿੰਦਾ ਮੈਂ ਗਾਰੰਟੀ ਦਿੰਦਾ ਕਿ ਮੁੰਡਾ ਹੁੰਦਾ ਜਿਹੜਾ ਮੇਰਾ ਮੇਰੇ ਕੋਲ ਆਉਂਦਾ ਦਵਾ ਲੈ ਕੇ ਮੇਰੇ ਕੋਲ ਕਰਾਉਂਦਾ, ਉਹਦੇ ਬੇਟਾ ਹੀ ਹੋਊਗਾ। ਕਿੱਦਾਂ ਯਾਰ ਤੁਸੀਂ ਕਰ ਸਕਦੇ ਆ, ਹੱਦ ਹੋ ਗਈ।
ਮਤਲਬ
ਕਿੰਨਾ ਲੋਕਾਂ ਦੇ ਦਿਲਾਂ ਨਾਲ, ਲੋਕਾਂ ਦੇ ਤੁਸੀਂ ਭਾਵਨਾਵਾਂ ਨਾਲ ਕਿਵੇਂ ਖੇਡਦੇ ਹੋ।
ਉਹੀ ਹੈ ਨਾ ਗੱਲ ਕਿ ਲੋਕਾਂ ਦਾ ਕਸੂਰ ਵੀ ਹੈ ਨਾ ਕਿ ਲੋਕੀ ਜਾ ਬੈਠਦੇ ਨੇ ਉੱਥੇ, ਪਰ ਉਹਨਾਂ ਨੂੰ ਪ੍ਰੋਬਲਮਸ ਨਹੀਂ ਪੁੱਛੀਆਂ ਜਾਂਦੀਆਂ। ਮੈਂ ਤੇ ਡੇਰੇਵਾਦ ਤੋਂ ਤਾਂ ਮੈਂ ਬਹੁਤ ਹੈਰਾਨ ਹੋ ਜਾਣਾ ਦੇਖ ਕੇ ਕਿੰਨੀ ਵਿਹਲੀ ਕਿੰਨੀ ਜਨਤਾ ਜਾ ਜਾ ਕੇ ਬੈਠੇ ਰਹਿੰਦੇ ਨੇ, ਦਸ ਰੁਪਈਏ ਜੇਬ 'ਚ ਹੁੰਦੇ ਨੇ। ਅੱਛਾ, ਦਿੰਦੇ ਕੀ ਨੇ ਡੇਰੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਤੁਹਾਡੇ ਗਰੀਬਾਂ ਦੇ ਲੋਕ ਜ਼ਿਆਦਾ ਉੱਥੇ ਜਾ ਕੇ ਬੈਠਦੇ ਨੇ, ਤੁਹਾਡੀ ਜੇਬ 'ਚ ਸੌ ਪੰਜਾਹ ਹੋਏਗਾ, ਤੁਸੀਂ ਉਹ ਵੀ ਉੱਥੇ ਮੱਥਾ ਟੇਕ ਆਉਂਦੇ ਆ। ਕਈਆਂ ਦੇ ਚੱਪਲਾਂ ਵੀ ਨਹੀਂ ਲੱਭਦੀਆਂ ਆਉਣ ਲੱਗੇ, ਨੰਗੇ ਪੈਰੀਂ ਆਉਂਦੇ। ਜਿਹੜਾ ਸੌ ਪੰਜਾਹ ਹੁੰਦਾ ਉਹ ਵੀ ਉੱਥੇ ਮੱਥਾ ਟੇਕਦੇ ਆ ਕੇ ਫਿਰ ਡੱਬੇ ਫੋਲਦੇ ਆ, ਸਾਡੇ ਘਰ ਖੰਡ ਹੈ ਨਹੀਂ, ਸਾਡੇ ਘਰ ਪੱਤੀ ਹੈ ਨਹੀਂ ਗੀ। ਇਹ ਗੱਲਾਂ ਸੱਚੀਆਂ ਨੇ ਸੱਤੀ ਸਾਹਿਬ, ਕਈਆਂ ਨੂੰ ਅਜੀਬ ਲੱਗਣਗੀਆਂ ਪਰ ਇਹ ਗੱਲਾਂ ਸੱਚੀਆਂ ਨੇ। ਤੁਸੀਂ ਜਿਹੜਾ ਹੁਣ ਹਾਂ ਜਿਹੜੇ ਤੁਹਾਡੇ ਜੇਬ 'ਚ ਹੁੰਦੇ ਉਹ ਵੀ ਉੱਥੇ ਆਉਂਦੇ।
ਬਿਲਕੁਲ ਸਹੀ ਗੱਲ ਆ ਭਾਜੀ।
ਉਹਨਾਂ ਦੇ ਉਹਨਾਂ ਦੀ ਤੁਸੀਂ ਜਿਹਨਾਂ ਕੋਲ ਜਾਂਦੇ ਹੋ ਉਹਨਾਂ ਦੀ ਜ਼ਿੰਦਗੀ ਤਾਂ ਆਪਣੀ ਜ਼ਿੰਦਗੀ ਨਾਲ ਤੁਲਨਾ ਕਰਕੇ ਦੇਖੋ ਨਾ। ਉਹ ਮੁੰਦੀਆਂ ਪੰਜ ਉਂਗਲਾਂ ਵਿੱਚ ਦਸ ਦਸ ਮੁੰਦੀਆਂ ਪਾਈਆਂ ਉਹਨਾਂ ਨੇ।
ਭਾਜੀ, ਜਿਹੜੇ ਬੰਦਿਆਂ ਤੋਂ ਤੁਸੀਂ ਮੰਗਣ ਜਾ ਰਹੇ ਹੋ, ਜਿਹੜੇ ਬੰਦਿਆਂ ਤੋਂ ਤੁਸੀਂ ਮੰਗਣ ਜਾ ਰਹੇ ਹੋ, ਉਹਨਾਂ ਨੂੰ ਤਾਂ ਤੁਸੀਂ ਖੁਦ ਆਪਣੇ ਦਸ ਰੁਪਏ ਦੇ ਰਹੇ ਹੋ, ਉਹ ਤਾਂ ਤੁਹਾਡੇ ਆਪ ਦਸ ਦਸ ਰੁਪਏ ਇਕੱਠੇ ਕਰ ਕਰਕੇ ਚਲਾ ਰਹੇ ਆ ਡੇਰਾ ਸਾਰਾ ਸਿਸਟਮ।
ਹਾਂਜੀ ਜੀ ਭਾਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਔਰ ਤੁਹਾਡੇ ਦਸ ਦਸ ਨਾਲ ਉਹ ਜ਼ਿੰਦਗੀ ਕੀ ਜੀ ਰਹੇ ਨੇ ਇਹ ਦੇਖੋ। ਮੈਂ ਤੇ ਇਹ ਅੱਛਾ ਲੋਕੀ ਤੇ ਜਾ ਕੇ ਉੱਥੇ ਮੋਹਰੇ ਬੈਠਦੇ ਨੇ ਨਾ ਦਰਬਾਰ ਤੇ, ਬਾਬਿਆਂ ਦੇ ਮੋਹਰੇ ਬੈਠੇ ਹੁੰਦੇ।
ਹਾਂ,
ਮੈਂ ਉਹ ਬੰਦਾ ਆ ਜਿਹੜਾ ਇਹਨਾਂ ਦੇ ਪਿਛਲੇ ਕਮਰਿਆਂ ਵਿੱਚ ਜਾ ਕੇ ਬੈਠਦਾ ਹੁੰਦਾ ਸੀਗਾ ਜਦੋਂ ਅਸੀਂ ਸ਼ੋਅ ਕਰਨ ਜਾਂਦੇ ਸੀ, ਜਿੱਥੇ ਇਹਨਾਂ ਦੇ ਜਿਹੜੇ ਇਹਨਾਂ ਦੇ ਪਰਸਨਲ ਰੂਮ ਨੇ, ਮੈਂ ਉੱਥੇ ਵੀ ਬੈਠਦਾ ਰਿਹਾ। ਮੈਂ ਮੈਂ ਤਾਂ ਦੇਖੇ ਨੇ ਏਡੇ ਏਡੇ ਢਿੱਡ ਕੱਢ ਕੇ ਪਏ ਹੁੰਦੇ ਤੇ ਬੁੜੀਆਂ ਤੇਲ ਮਲਣ ਡਈਆਂ ਹੁੰਦੀਆਂ ਢਿੱਡਾਂ ਤੇ, ਇਹਨਾਂ ਦੇ ਲੱਤਾਂ ਤੇ। ਸੌਰੀ ਟੂ ਸੇ, ਪਰ ਇਹ ਸੱਚ ਹੈ, ਮੇਰੀਆਂ ਦੇਖੀਆਂ ਹੋਈਆਂ ਗੱਲਾਂ ਨੇ। ਤੇ ਇਹਨਾਂ ਦੇ ਜਿਹੜੇ ਪਹਿਰਾਵੇ ਪਾਉਂਦੇ ਨੇ ਲੱਖ ਲੱਖ ਰੁਪਈਏ ਦਾ, ਤੇ ਉਹਨਾਂ ਦਿਨਾਂ ਵਿੱਚ ਇਹਨਾਂ ਦੇ ਉਹ ਸੀਗੇ ਉੱਥੇ ਕੁਰਤੇ ਕਰਤੇ ਜਾਂ ਟੰਗੇ ਹੁੰਦੇ, ਤੇ ਸਾਡੇ ਸਾਹਮਣੇ ਬੀਬੀਆਂ ਤੇਲ ਮਲਦੀਆਂ ਹੁੰਦੀਆਂ ਸੀ ਢਿੱਡ ਤੇ ਪਾ ਪਾ ਕੇ ਉਹਨਾਂ ਦੇ ਤੇਲ। ਤੇ ਇਹ ਮਤਲਬ ਤੁਸੀਂ ਤੁਹਾਡੇ ਕੋਲ ਦਸ, ਮੈਂ ਕਿਸ ਦਾ ਮੈਂ ਨਾ ਕਿਸੇ ਦੇ ਘਰ ਗਿਆ, ਭਾਬੀ ਮੈਂ ਕਹਿੰਦਾ ਸੀਗਾ ਉਹਨੂੰ, ਤੁਸੀਂ
ਬੜਿਆਂ ਨੂੰ ਚੁੱਭ ਜਾਣੀ ਭਾਜੀ ਅੱਜ ਇਹ ਗੱਲ, ਬਹੁਤ ਲੋਕਾਂ ਨੂੰ ਚੁੱਭ ਜਾਣੀ ਇਹ ਗੱਲ ਤੁਹਾਡੀ।
ਹੈਂ ਚੁੱਭ ਜਾਵੇ ਭਾਜੀ ਫਿਰ ਕੀ, ਆਪਾਂ ਤਾਂ ਸੱਚੀ ਗੱਲ ਕਰਨੀ ਹੈ, ਚੁੱਭਦੀ ਤੇ ਚੁੱਭਦੀ ਜਾਵੇ। ਸੱਚੀਆਂ ਜਿਹਨਾਂ ਨੇ ਜਿਹੜੇ ਸੱਚੀਆਂ ਗੱਲਾਂ ਨੂੰ ਸਮਝਦੇ ਉਹਨਾਂ ਨਹੀਂ ਚੁੱਭਣਗੇ, ਜਿਨ੍ਹਾਂ ਦੇ ਕੰਮ ਹੀ ਇਹ ਗੱਲਾਂ ਇਹੋ ਜਿਹੀਆਂ ਨਹੀਂ ਸੁਣਨੀਆਂ ਉਹਨਾਂ ਨੂੰ ਚੁੱਭਣਗੀਆਂ। ਮੈਂ ਇੰਡੀਆ ਦੇ ਵਿੱਚ ਨਾ ਕਿਸੇ ਦੇ ਘਰ ਬੈਠਾ, ਮੈਂ ਭਾਬੀ ਕਹਿੰਦਾ ਉਹਨੂੰ, ਉਹ ਨਿੱਕਾ ਜਿਹਾ ਡੋਲੂ ਲੈ ਕੇ ਚੱਲੀ। ਮੈਂ ਕਿਹਾ ਭਾਬੀ ਆਹ ਕੀ ਆ? ਕਹਿੰਦੀ ਡੋਲੂ। ਮੈਂ ਕਿਹਾ ਡੋਲੂ 'ਚ ਕਿੱਥੇ ਚੱਲੀ ਆ? ਕਿ ਫਲਾਨੇ ਬਾਬੇ ਕੋਲ ਚੱਲੀ। ਮੈਂ ਕਿਹਾ ਇਹਦੇ ਵਿੱਚ ਕੀ ਆ? ਕਿ ਤੇਲ ਆ। ਮੈਂ ਕਿਹਾ ਤੇਲ ਹੀ ਕਹਿੰਦਾ ਬਾਬੇ ਦੇ ਚੜਾਉਣਾ। ਮੈਂ ਕਿਹਾ ਬਾਬਾ ਫਸ ਫਸ ਕੇ ਚੱਲਦਾ, ਬਾਬੇ ਨੂੰ ਤੇਲ ਦੇਣਾ। ਦੱਸ
ਬਾਬਾ ਫਸ ਫਸ ਕੇ ਚੱਲਦਾ ਕਹਿੰਦਾ। ਹਾਂ,
ਆ ਸੱਚੀ ਗੱਲ ਹੈ, ਬਾਬੇ ਨੂੰ ਤੇਲ ਦੇਣਾ, ਬਾਬਾ ਫਸ ਫਸ ਕੇ ਚੱਲਦਾ। ਉਹਦੇ ਘਰ ਵਾਲਾ ਉੱਥੇ ਬੈਠਾ ਗੰਜਾ ਹੋਇਆ ਪਿਆ। ਉਹ ਮੈਂ ਕਿਹਾ ਇਹੋ ਹੀ ਤੇਲ ਇਹਦੇ ਸਿਰ ਨੂੰ ਜੇ ਲਾਉਂਦੀ ਤੂੰ, ਇਹ ਗੰਜਾ ਨਾ ਹੁੰਦਾ।
ਸਹੀ ਹੈ।
ਉਹ ਮੈਂ ਘਰ ਵਾਲਾ ਤੇਰਾ ਇੱਥੇ ਸੜ ਗਿਆ ਸਿਰ ਉਹਦਾ, ਖੁਸ਼ਕੀ ਨਾਲ ਸੜ ਗਿਆ ਸਿਰ ਉਹਦਾ, ਤੇ ਤੂੰ ਬਾਬੇ ਨੂੰ ਤੇਲ ਪਾ ਕੇ ਤੁਰੀ ਹੋਈ ਬਾਬੇ ਦੇ ਚੜਾਉਣਾ, ਬਾਬਾ ਫਸ ਫਸ ਕੇ ਚੱਲਦਾ ਫਿੱਟੇ ਮੂੰਹ।
ਸਹੀ ਗੱਲ ਹੈ। ਨਹੀਂ ਨਹੀਂ ਸਹੀ ਗੱਲ ਹੈ ਭਾਜੀ, ਪਤਾ ਨਹੀਂ ਕਿਉਂ ਇਹ ਮਤਲਬ ਕਿ ਉਹੀ ਗੱਲ ਜਿਵੇਂ ਪਹਿਲਾਂ ਵੀ ਆਪਾਂ ਇੱਕ ਵਾਰ ਗੱਲ ਕਰੀ ਸੀ ਇਹ ਕਿ ਲੋਕਾਂ ਨੂੰ ਪਤਾ ਨਹੀਂ ਹੋ ਕੀ ਗਿਆ, ਹਵਾ ਕਿਹੜੇ ਪਾਸੇ ਨੂੰ ਚੱਲ ਗਈ ਇਹ।
ਤੇ ਇਹ ਹਾਲ ਨੇ ਸਾਡੇ ਲੋਕਾਂ ਦੇ ਉੱਥੇ।
ਲੋਕਾਂ ਦੇ ਆਪਣੇ ਦਿਮਾਗ ਹੀ ਨਹੀਂ ਹੈਗੇ ਜਾਂ ਲੋਕ ਸੋਚਦੇ ਹੀ ਨਹੀਂ ਹੈਗੇ ਆਪਣੇ ਦਿਮਾਗ ਦੇ ਨਾਲ।
ਸੱਤੀ ਸਾਹਿਬ, ਦੁਨੀਆ ਵਿਹਲੀ ਬਹੁਤ ਆ। ਸਾਡੇ ਇੱਥੇ ਪਤਾ ਕਿ ਤੁਹਾਡੇ ਮਿਸਿਜ ਵੀ ਇੱਥੇ ਕੈਨੇਡੀਅਨ ਨੇ, ਤੁਹਾਨੂੰ ਪਤਾ ਉਹ ਦੱਸਦੇ ਹੋਣਗੇ ਕਿ ਇੱਥੇ ਭਾਜੀ ਜਿੰਨੇ ਜੀ ਆ ਸਾਰੇ ਕੰਮ ਕਰਦੇ ਆ, ਤੇ ਇੱਥੇ ਖੁਸ਼ਹਾਲ ਵੀ ਤਦੇ ਹੀ ਆ ਲੋਕੀ।
ਜੀ। ਜੀ। ਜੀ।
ਇੱਥੇ ਤਾਂ ਸਾਡੇ ਇੰਡੀਆ ਦੇ ਵਿੱਚ ਤਾਂ ਅਜੇ ਵੀ ਉਹੀ ਰਿਵਾਜ, ਕਿ ਕੀ ਕਰਦਾ ਕੁਛ ਨਹੀਂ ਪਾਪਾ ਦੁਬਈ ਗਿਆ ਆ, ਕੀ ਕਰਦਾ ਕੁਛ ਨਹੀਂ ਪਾਪਾ ਕੈਨੇਡਾ ਗਿਆ ਆ, ਕੀ ਕਰਦਾ ਕੁਛ ਨਹੀਂ ਮੇਰੇ ਤੋਂ ਮੋਟਰਸਾਈਕਲ ਤੇ ਮੈਂ ਗੇੜੇ ਮਾਰਦਾ, ਮੇਰੀ ਭੈਣ ਕੈਨੇਡਾ ਗਈ ਹੋਈ ਆ।
ਜੀ। ਜੀ।
ਲੈ ਦੱਸ, ਉਹ ਤੂੰ ਕੀ ਕਰਦਾ ਮਾਮਾ ਇਹ ਵੀ ਦੱਸ।
ਹੂੰ। ਸਹੀ ਗੱਲ ਹੈ ਭਾਜੀ, ਬਿਲਕੁਲ।
ਸੋ ਵਿਹਲੇ ਬਹੁਤ ਆ ਉੱਥੇ, ਇੱਕ ਇੱਕ ਬੰਦੇ ਦੇ ਸਿਰ ਤੇ ਸਾਰਾ ਟੱਬਰ ਦਾ ਬੋਝ ਪਾਇਆ ਹੁੰਦਾ ਆ, ਤੇ ਉਹ ਵਿਚਾਰਾ ਕਮਾਈਆਂ ਕਰਦਾ ਹੀ ਮਰ ਜਾਂਦਾ, ਚਾਚੇ ਤਾਇਆਂ ਤੱਕ ਨੂੰ ਪਾਲਦਾ ਹੀ ਮਰ ਜਾਂਦਾ। ਅਜੇ ਵੀ ਉਹੀ ਹਾਲਾਤ ਨੇ ਸਾਡੇ, ਵਿਹਲੇ ਬਹੁਤ ਆ, ਫੇਸ ਕਰਕੇ ਡੇਰਿਆਂ ਤੇ ਲੋਕੀ ਤੁਰੇ ਰਹਿੰਦੇ, ਤੇ ਡੇਰੇ ਵਾਲਿਆਂ ਦਾ ਸੂਤ ਬਹੁਤ ਆਇਆ ਹੋਇਆ ਯਾਰ। ਅੱਛਾ, ਸਾਡੇ ਦਿਮਾਗ ਹੀ ਨਹੀਂ ਕੰਮ ਕਰਦੇ। ਜਿੱਥੇ ਤੁਸੀਂ ਬੈਠੇ ਹੋ ਇੱਦਾਂ ਸਾਰੀਆਂ ਉਂਗਲਾਂ ਵਿੱਚ ਇੰਨੀਆਂ ਇੰਨੀਆਂ ਮੁੰਦੀਆਂ ਪਾਈਆਂ, ਐਡੇ ਐਡੇ ਉਹਨਾਂ ਨੇ ਉਹ ਸੋਨੇ ਪਾਏ ਹੋਏ ਨੇ, ਇਹ ਤੁਹਾਡੇ ਪੈਸਿਆਂ ਦੇ ਨੇ।
ਔਰ ਜਦੋਂ ਭਾਜੀ ਲੋੜ ਹੁੰਦੀ ਹੈ ਇਹਨਾਂ ਦੀ ਡੇਰਾਂ ਵਾਲਿਆਂ ਦੀ, ਉਦੋਂ ਇਹ ਕਦੇ ਵੀ ਕੰਮ ਨਹੀਂ ਆਉਂਦੇ ਹੈਗੇ।
ਅੱਛਾ, ਉਹਦੇ ਤੋਂ ਉਹਦੇ ਤੋਂ ਪੁੱਛਣਗੇ ਬਾਬਿਆਂ ਤੋਂ ਜਾ ਕੇ।
ਹੁਣ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਪੰਜਾਬ 'ਚ ਹੜ੍ਹ ਆਏ ਤੇ ਹੜ੍ਹਾਂ ਦੇ ਟਾਈਮ ਕਿਹੜਾ ਡੇਰੇ ਵਾਲਾ ਸਾਹਮਣੇ ਆਇਆ?
ਹੂੰ ਹਾਂਜੀ, ਨਹੀਂ ਨਹੀਂ ਕਾ ਫੇਰ ਲੋਕਾਂ ਨੇ ਹੱਸਣਾ ਮੇਰੀ ਗੱਲ ਤੋਂ ਜਾਂ ਗੁੱਸਾ ਕਰਨਗੇ। ਮੈਂ ਤਾਂ ਕਹਿੰਦਾ ਹੜ੍ਹ ਕੋਈ ਇਹੋ ਜਿਹਾ ਆਵੇ ਇਕੱਲੇ ਬਾਬਿਆਂ ਲਈ ਆਵੇ, ਸਾਰੇ ਹੀ ਰੁੜ ਜਾਣ।
<chuckles>
ਆਹੋ ਵੀ ਇਹਨਾਂ ਦੇ ਕੰਮ ਤਾਂ ਆਉਣਾ ਨਹੀਂ ਕਿਸੇ ਦੇ ਕੰਮ, ਇਹਨਾਂ ਨੇ ਕਿੱਥੋਂ ਆਉਣਾ ਇਹਨਾਂ ਦੇ ਤਾਂ ਬਾਬਾ ਜੀ। ਅੱਛਾ, ਕਿੰਨੇ ਸਾਨੂੰ ਸਮਝ ਨਹੀਂ ਆਉਂਦੀ, ਸਾਨੂੰ ਸਿੱਖਣਾ ਨਹੀਂ ਆਉਂਦਾ ਕੁਛ ਵੀ।
ਹੂੰ।
ਜਿਨ੍ਹਾਂ ਨੂੰ ਤੁਸੀਂ ਪਿਓ ਪਿਓ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਬਾਪੂ ਬਾਪੂ ਕਹਿੰਦੇ ਹੋ, ਜੇਲ੍ਹਾਂ ਵਿੱਚ ਬੈਠੇ ਨੇ। ਔਰ ਇੱਕ ਤੇ ਹੁੰਦਾ ਨਾ ਵੀ ਚਲੋ ਕਿਸੇ ਤੇ ਇਲਜ਼ਾਮ ਲੱਗੇ ਆ ਤੇ ਕੇਸ ਅਜੇ ਕੋਈ ਸਾਬਤ ਨਹੀਂ ਹੋਇਆ ਕੁਛ, ਸਾਰਾ ਕੁਛ ਸਾਬਤ ਵੀ ਹੋ ਗਿਆ, ਸਜ਼ਾਵਾਂ ਵੀ ਹੋ ਗਈਆਂ, ਉਹਦੇ ਬਾਵਜੂਦ ਵੀ ਤੁਸੀਂ ਉਹਨਾਂ ਦੇ ਪੈਰੇ ਉਹਨਾਂ ਦੇ ਪੈਰੋਕਾਰ ਬਣੇ ਹੋਏ ਹੋ ਯਾਰ, ਕਮਾਲ ਹੈ ਵੈਸੇ।
ਬਣੇ ਹੋਏ ਆ, ਬਿਲਕੁਲ। ਤੁਹਾਡੀਆਂ ਫਿਰ ਵੀ ਅੱਖਾਂ ਨਹੀਂ ਖੁੱਲੀਆਂ ਹੁਣ ਤੱਕ।
ਮੈਂ ਅੱਛਾ, ਜਿਹੜੇ ਬਾਬੇ ਦੇ ਜਾਂਦੇ ਹੋ ਤੁਸੀਂ ਉਹਦੇ ਤੋਂ ਤਾਂ ਆਪਣੀ ਰੱਖਿਆ ਵਾਸਤੇ ਜਾਂਦੇ ਹੋ, ਉਹਨੇ ਅੱਗੇ ਤੀਹ ਪੈਂਤੀ ਬੋਡੀਗਾਰਡ ਲੈ ਕੇ ਬਿਠਾਏ ਹੁੰਦੇ, ਉਹਨੇ ਆਲੇ ਦੁਆਲੇ ਖੜੇ ਕਰਕੇ ਬੈਠਾ ਹੁੰਦਾ, ਉਹਨੇ ਤੁਹਾਨੂੰ ਕੀ ਬਚਾਉਣਾ?
ਉਹ ਤੁਹਾਡੇ ਤੋਂ ਰੱਖਿਆ ਕਰ ਰਿਹਾ ਹੁੰਦਾ ਆਪਣੀ, ਉਹ ਆਪਣੀ ਰੱਖਿਆ ਤੁਹਾਡੇ ਤੋਂ ਕਰ ਰਿਹਾ ਹੁੰਦਾ ਕਿ ਬਾਬਾ ਨੇੜੇ ਨਾ ਆ ਜੀ ਕਿਤੇ।
ਉਹੀ ਤਾਂ ਮੈਂ ਕਹਿੰਦਾ, ਤੇ ਉਹਨੇ ਤਾਂ ਆਪ ਰੰਗ ਰੱਖਿਆ ਕਿ ਰੱਖੇ ਹੋਏ, ਤੁਹਾਡੀ ਕੀ ਰੱਖਿਆ ਕਰੂਗਾ ਯਾਰ। ਅੱਛਾ, ਜਿਹਦੀ ਵਹੁਟੀ ਆਪਣੀ ਨਹੀਂ ਟਿਕੀ ਕਿਤੇ, ਛੱਡ ਛੁੱਡ ਕੇ ਕਿਤੇ ਦੌੜ ਗਈ, ਉਹ ਲੋਕਾਂ ਦੇ ਪਰਿਵਾਰ ਵਸਾਉਣ ਦੇ ਉਹਨਾਂ ਨੂੰ ਦੇਊਗਾ ਮਸਾਲੇ ਜਿਹਾ ਬਣਾ ਬਣਾ ਕੇ, ਹੈ ਨਾ।
ਹੂੰ, ਸਹੀ ਗੱਲ ਹੈ।
ਜਿਹਦੇ ਆਪਣੇ ਔਲਾਦ ਨਹੀਂ, ਉਹ ਕਹੂਗਾ ਤੁਹਾਡੇ ਬੇਟਾ ਪੈਦਾ ਹੋਊਗਾ।
ਹਾਂਜੀ। ਤੁਸੀਂ ਦੇਖ ਲਓ, ਸਮਝ ਹੈ, ਕਮਾਲ ਹੈ, ਵਾਕਈ ਕਮਾਲ ਹੈ, ਦੁਨੀਆ ਕਮਾਲ ਹੀ ਹੈ ਭਾਜੀ।
ਕਮਾਲ ਹੈ। ਹੂੰ ਨਹੀਂ ਸੱਚੀ ਕਮਾਲ ਆ ਉੱਥੇ ਤਾਂ। ਮਤਲਬ ਮੈਂ ਤਾਂ ਕਹਿੰਦਾ ਹੁੰਦਾ, ਮੈਂ ਕਿਹਾ ਵੀ ਬਾਬੇ ਸਭ ਤੋਂ ਸੌਖਾ ਕੰਮ ਹੈ ਦੋ ਆ, ਇਹ ਜਾਂ ਗਾਉਣ ਵਾਲਾ ਬਣ ਜਾਓ, ਗਾਉਣ ਲੱਗ ਜਾਓ, ਤੇ ਜਾਂ ਬਾਬੇ ਬਣ ਜਾਓ। ਬਾਬਾ ਬਣਨਾ ਬਹੁਤ ਸੌਖਾ, ਤਿੰਨ ਚਾਰ ਮਹੀਨੇ ਨਹਾਓ ਨਾ ਤੇ ਜੜਾਵਾਂ ਜੁੜਾਵਾਂ ਬਣੇ, ਬਾਬਾ ਬਣ ਜਾਂਦਾ ਬੰਦਾ, ਸੌਖਾ ਹੀ ਬੜਾ।
ਸਹੀ ਹੈ। ਪਰ ਭਾਜੀ ਮੈਂ ਦੇਖਿਆ ਕਿ ਉਹ ਜਿਵੇਂ ਕਹਿੰਦੇ ਆ ਨਾ ਕਿ ਬੰਦਾ ਜਿੱਥੇ ਮਰਜ਼ੀ ਚਲੇ ਜਾਵੇ ਪਰ ਉਹਦੀ ਫਿਤਰਤ ਨਹੀਂ ਜਾਂਦੀ।
ਹੋਰ ਤਿੰਨ ਕੁ ਮਹੀਨੇ ਬਿਲਕੁਲ ਨਹਾਓ ਨਾ।
ਮੈਂ ਪਿੱਛੇ ਜਿਹੇ ਦੇਖਿਆ ਕਿ ਇੰਗਲੈਂਡ ਦੇ ਵਿੱਚ ਵੀ ਇੱਕ ਪੰਜਾਬ ਦੇ ਇੱਥੇ ਕਾਫੀ ਨਾਮੀ ਬਾਬਾ ਜੀ ਨੇ ਉਹ, ਅਤੇ ਉਹ ਬਾਬਾ ਮਤਲਬ ਕਿ ਇੰਗਲੈਂਡ ਦੇ ਵਿੱਚ ਗਿਆ ਹੋਇਆ ਸੀ ਅਤੇ ਉੱਥੇ ਬਾਬੇ ਦੇ ਮਗਰ ਦੁਨੀਆ ਇੰਨੀ ਲੱਗੀ ਹੋਈ ਪਾਗਲਾਂ ਦੇ ਵਾਂਗ, ਏਅਰਪੋਰਟ 'ਤੇ ਕਦੇ ਕਿਤੇ ਕਦੇ ਕਿਤੇ, ਮੈਂ ਦੇਖ ਕੇ ਹੈਰਾਨ ਰਹਿ ਗਿਆ।
ਅੱਛਾ, ਗੱਲਾਂ ਚੋਂ ਗੱਲਾਂ ਨਿਕਲ ਆਉਂਦੀਆਂ, ਸੌਰੀ ਪ੍ਰੋਗਰਾਮ ਲੰਬਾ ਹੋ ਜਾਣਾ ਆਪਣਾ।
ਹਾਂਜੀ।
ਅੱਛਾ, ਸਾਨੂੰ ਇਹ ਨਹੀਂ ਸਮਝ ਆਉਂਦੀ ਕਈ ਵਾਰੀ ਏਅਰਪੋਰਟ ਤੇ ਕੋਈ ਬਾਬਾ ਆਊਗਾ ਨਾ, ਮੈਨੂੰ ਬੜਾ ਹਾਸਾ ਆਉਂਦਾ ਦੇਖ ਕੇ।
ਹਾਂ ਹਾਂ
ਏਅਰਪੋਰਟ ਤੇ ਕੋਈ ਬਾਬਾ ਆਊਗਾ ਵੀ ਤੁਸੀਂ ਘਰ ਲਿਆ ਕੇ ਉਹਦੇ ਢੋਲ ਵਜਾਓ, ਫੁੱਲਾਂ ਦੇ ਹਾਰ ਪਾਓ, ਜੋ ਮਰਜ਼ੀ ਕਰੋ ਘਰ ਲਿਆ ਕੇ, ਹੈ ਨਾ, ਤੁਸੀਂ ਭਾਵੇਂ ਉਹਦੇ ਸਿਰ 'ਚ ਡਗੇ ਮਾਰੋ ਢੋਲ ਦੇ, ਪਰ ਤੁਸੀਂ ਅੱਛਾ ਏਅਰਪੋਰਟ ਤੇ ਲੈਣ ਜਾਂਦੇ ਹੋ ਉਹਨੂੰ, ਕਿੰਨੇ ਹੀ ਜਣੇ ਸੱਤਰ ਅੱਸੀ ਜਣੇ ਲੈਣ ਚੱਲ ਜਾਣਗੇ, ਉੱਥੇ ਢੋਲ ਵਜਾਉਣਗੇ, ਏਅਰਪੋਰਟ ਤੇ ਫੁੱਲ ਸਿੱਟਣ ਲੱਗ ਪੈਂਦੇ। ਤੇ ਗੋਰੇ ਇੰਨਾ ਦੁਖੀ ਹੁੰਦੇ, ਹੈਰਾਨ ਹੋ ਕੇ ਦੇਖੀ ਜਾਂਦੇ ਵੀ ਇਹ ਕਿਹੜੀ ਕਿਹੜੀ ਦੁਨੀਆ ਦੇ ਲੋਕ ਨੇ ਇਹ ਯਾਰ, ਕਾਹਤੋਂ ਏਅਰਪੋਰਟ ਤੇ ਗੰਦ ਪਾਇਆ ਹੋਇਆ, ਢੋਲ ਲਿਜਾ ਕੇ ਤੇ ਉੱਥੇ ਲੋਕਾਂ ਦੇ ਕੰਨ ਖਾਧੇ। ਕਿਉਂਕਿ ਗੋਰਿਆਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਗਾ ਭਾਜੀ, ਉਹਨਾਂ ਨੂੰ ਪਤਾ ਨਹੀਂ ਗਾ ਇਸ ਕਲਚਰ ਦਾ। ਤੁਸੀਂ ਕਿਉਂ ਤੁਸੀਂ ਆਪਣਾ ਜਲੂਸ ਕਢਾਉਂਦੇ ਹੋ? ਜਿਹੜਾ ਬਾਬਾ ਆਇਆ ਠੀਕ ਹੈ, ਤੁਸੀਂ ਲਿਆਇਆ ਤਾਂ ਉਹਨੂੰ ਘਰ ਲਿਆ ਕੇ ਜੋ ਮਰਜ਼ੀ ਕਰੋ ਤੁਸੀਂ ਉਸ ਬਾਬੇ ਨੂੰ, ਜਿੰਨੀ ਮਰਜ਼ੀ ਪੂਜਾ ਕਰੋ। ਮੈਂ ਕਿ ਕੋਈ ਬਾਬਾ ਆਇਆ ਸੀ ਇੱਥੇ ਕਿਸੇ ਦੇ ਘਰ, ਮੈਨੂੰ ਜਾਣ ਦਾ ਮੌਕਾ ਮਿਲ ਗਿਆ, ਐਵੇਂ ਹੀ ਚਲੇ ਗਿਆ ਮੈਂ।
ਹੂੰ
ਉਹ ਯਾਰ ਜਿਹੜਾ ਬੰਦਾ ਆਵੇ ਕੋਈ ਚੇਨ ਜਿਊਲਰੀ ਲੈ ਕੇ ਆਵੇ ਗਿਫਟ, ਕੋਈ ਮੁੰਦੀ ਪਾਈ ਜਾਵੇ ਉਹਦੀ, ਜਿੱਥੇ ਉਹ ਬੈਠਾ ਹੈ ਉਹਦਾ ਆਸਣ ਲਾਇਆ ਹੋਇਆ, ਉੱਥੇ ਬਦਾਮ ਕਾਜੂ ਮਿਸ਼ਰੀ ਪਤਾ ਨਹੀਂ ਇੰਨਾ ਇੰਨਾ ਰੱਖਿਆ ਹੋਇਆ, ਉਹ ਤੋਂ ਨਾਲੇ ਖਾਈ ਜਾਂਦਾ ਨਾਲੇ ਗੱਲਾਂ ਕਰੀ ਜਾਂਦਾ। ਅੱਛਾ, ਉਦੋਂ ਬਾਅਦ ਜਿਹੜੇ ਰੂਮ 'ਚ ਸੌਣ ਜਾਣਾ ਉੱਥੇ ਫੇਰ ਬੜਾ ਹੀ ਕੁਛ ਖਾਣ ਨੂੰ ਪਿਆ, ਤੇ ਜਿੱਥੇ ਅੱਛਾ ਉਹਦੇ ਵਾਸ਼ਰੂਮ ਤੱਕ ਰੱਖਿਆ ਹੋਇਆ ਖਾਣ ਪੀਣ, ਮੈਂ ਕਿਹਾ ਉੱਪਰੋਂ ਖਾਈ ਜਾਂਦਾ ਥੱਲਿਓਂ ਕੱਢੀ ਜਾਂਦਾ।
ਹੂੰ
ਮਤਲਬ ਅੱਛਾ ਅੱਛਾ ਫਿਰ ਸੌਰੀ ਟੂ ਸੇ ਮੈਂ ਇੱਦਾਂ ਦਾ ਹੀ ਆ ਨਾ ਮੈਂ, ਕਿਉਂਕਿ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਦੇ ਵਿੱਚ ਬਹੁਤ ਯਕੀਨ ਰੱਖਦਾ, ਉਸ ਤੋਂ ਵੱਡੀ ਕੋਈ ਦੁਨੀਆ ਹੈ ਨਹੀਂ ਗੀ।
ਹਾਂਜੀ ਹਾਂਜੀ ਜੀ ਜੀ।
ਤੇ ਅੱਛਾ, ਮੈਂ ਰੋਟੀ ਰੂਟੀ ਦਾ ਟਾਈਮ ਹੋ ਗਿਆ, ਬੀਬੀ ਵੱਡੇ ਸਾਰੇ ਛੰਨੇ ਜਿਹੇ ਤੇ ਭਾਂਡੇ ਜਿਹੇ ਦੇ ਵਿੱਚ ਲਿਆਈ, ਉਹਦੇ ਹੱਥ ਹੁੱਥ ਧਵਾਉਣ ਲੱਗੀ ਹੋਈ। ਦੂਜੀ ਬੀਬੀ ਤੌਲੀਆ ਲੈ ਖੜੀ ਉਹਦੇ ਹੱਥ ਸਾਫ਼ ਕਰਨ ਨੂੰ, ਉਹ ਨਾਲ ਹੀ ਵਾਸ਼ਰੂਮ ਆ। ਤੇ ਬਾਬਾ ਤੂੰ ਬੜਾ ਸੋਹਣਾ ਮਾਮਾ, ਜਾ ਕੇ ਉੱਥੇ ਹੱਥ ਹੁੱਥ ਧੋਇਆ।
ਭਾਜੀ ਬਹੁਤ ਬੁਰਾ ਹਾਲ ਹੈ, ਸੱਚੀ ਗੱਲ ਹੈ। ਇਹ ਤਾਂ ਬਾਈ ਜਿੰਨੀਆਂ ਗੱਲਾਂ ਕਰ ਲਓ ਉਨੀਆਂ ਥੋੜ੍ਹੀਆਂ।
ਮਤਲਬ ਤੌਬਾ ਹੀ ਆ, ਤੌਬਾ। ਮੈਨੂੰ ਮੈਂ ਬੈਠਾ ਹੱਸੀ ਜਾਂਦਾ ਹੁੰਨਾ।
ਚਲੋ ਭਾਜੀ ਆਪਾਂ ਨਾ ਹੁਣ ਮੈਂ ਕਹਿੰਦਾ ਕਿ ਅਗਲੇ ਐਪੀਸੋਡ ਦੇ ਵਿੱਚ ਫਿਰ ਆਪਾਂ ਗੱਲਾਂ ਬਾਤਾਂ ਜਿਹੜੀਆਂ ਹੈ ਨਾ ਇਸ ਟੌਪਿਕ ਦੇ ਉੱਪਰ ਖੁੱਲ੍ਹ ਕੇ ਕਰਾਂਗੇ, ਜਿਹੜੇ ਪ੍ਰਚਾਰਕ ਵੀ ਰਹਿ ਗਏ ਜਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੈਗੀਆਂ।
ਕਿਸ ਦਿਨ ਕਰਨੀ ਆ? ਹੂੰ ਨਹੀਂ, ਕਿਸ ਦਿਨ ਬਹੁਤ ਹੀ ਖੁੱਲ੍ਹ ਕੇ ਗੱਲਾਂ ਕਰਾਂਗੇ, ਕਿਸੇ ਦੇ ਗਿੱਟੇ ਵੱਜਣ, ਕਿਸੇ ਦੇ ਗੋਡੇ ਵੱਜਣ। ਆਪਾਂ ਨਾ, ਕਿਉਂਕਿ ਲੋਕੀ ਤੇ ਕਰਦੇ ਨੇ ਭਾਜੀ ਆ ਵਿਊਆਂ ਵਾਂ ਵਾਸਤੇ ਜਾਂ ਪੈਸਿਆਂ ਵਾਸਤੇ ਗੱਲਾਂ, ਆਪਾਂ ਢਿੱਡ ਤੋਂ ਗੱਲਾਂ ਕਰਾਂਗੇ ਪ੍ਰੋਪਰ, ਸੱਚੀ ਲੋਕਾਂ ਨੂੰ, ਲੋਕਾਂ ਦੇ ਮੂਹਰੇ ਸੱਚ ਲੈ ਕੇ ਆਵਾਂਗੇ। ਲੋਕਾਂ ਨੂੰ ਦੇਖੋ, ਸਾਡਾ ਕੰਮ ਹੈ ਹੋਕਾ ਦੇਣਾ, ਪ੍ਰਚਾਰ ਕਰਨਾ, ਸਮਝਣਾ ਨਹੀਂ ਸਮਝਣਾ ਉਹਨਾਂ ਦਾ ਕੰਮ ਆ, ਹਨਾ। ਅਸੀਂ ਆਪਣਾ ਹੋਕਾ ਦੇਈ ਜਾਣਾ, ਤੇ ਜੇ ਕਿਸੇ ਦੇ ਪੱਲੇ ਪੈ ਜਾਣ ਚੰਗੀ ਗੱਲ, ਨਹੀਂ ਤੇ ਫਿਰ ਉਹ ਕਹਿੰਦੇ ਨੇ ਅੱਗੇ ਤੇਰੇ ਭਾਗ ਲੱਛੀਏ ਹੈਂ ਜੀ।
ਸਹੀ ਗੱਲ ਹੈ।
ਚਲੋ, thank you so much ਭਾਜੀ, thank you so much.
ਜੀ, ਠੀਕ ਹੈ।
ਅੱਜ ਟਾਈਮ ਦਿੱਤਾ ਤੇ ਗੱਲਬਾਤ ਇੰਨੀ ਕੀਤੀ।
ਠੀਕ ਹੈ ਸਤੀ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਸਾਡੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਕਿਵੇਂ ਦੀ ਲੱਗੀ ਅੱਜ ਦੀ ਇਹ ਵੀਡੀਓ, ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ sattrang sattrang kuts ਅਤੇ ਪੀਐਸਕੇ ਮੀਡੀਆ ਗਰੁੱਪ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।